ਗੰਦੇ ਬੜੇ ਬਰਦਾਸ਼ਤ ਨਹੀਂ ਹੋਣੀ।
ਮੁਰਦਾਬਾਦ, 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 ਮੁਰਦਾਬਾਦ।
ਤੁਹਾਡੀ ਪਿੱਠ ਤੇ ਛੁਰਾ ਮਾਰਿਆ, ਤੁਹਾਡੀ ਪਿੱਠ ਤੇ ਛੁਰਾ ਮਾਰਿਆ, ਸ਼ਰਾਬ ਨਾਲ ਫੜਿਆ। ਪੀਂਦੇ ਫੜੇ ਗਏ, 4 ਵਜੇ ਤੋਂ ਬਾਅਦ ਮੀਟਿੰਗ ਕਰਦੇ ਫੜੇ ਗਏ।
ਜਿੱਥੇ 2 ਨੰਬਰ ਦੀ ਸ਼ਰਾਬ ਤੇ ਉੱਪਰ ਚੋਣ ਕਮਿਸ਼ਨ ਦੀ ਉਲੰਘਣਾ, 4 ਵਜੇ ਤੋਂ ਬਾਅਦ ਚੋਣ ਪ੍ਰਚਾਰ ਬੰਦ ਹੋਣ ਤੋਂ ਬਾਅਦ ਬੋਰੀ 'ਚ ਸ਼ਰਾਬਾਂ ਪਈਆਂ ਨੇ। ਆ ਗੈਰ ਕਾਨੂੰਨੀ ਜੋ ਚੋਣ ਕਮਿਸ਼ਨ ਦੀ ਸ਼ਰੇਆਮ ਉਲੰਘਣਾ ਵਾ, ਉਹਨੂੰ ਬਚਾਉਣ ਲਈ ਆ ਕੇਂਦਰ ਦਾ ਮੰਤਰੀ ਲੁਧਿਆਣੇ ਦਾ ਭਗੌੜਾ ਅੱਜ ਛਾਤੀ ਠੋਕ ਕੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਦਾ ਪਿਆ ਲੋਕਾਂ ਨੂੰ। ਇਹਨੂੰ ਪਤਾ ਨਹੀਂਗਾ ਵੀ 700 ਕਿਸਾਨਾਂ ਦਾ ਤੂੰ ਪਹਿਲਾ ਕਾਤਲ ਬਣ ਚੁੱਕਿਆ ਔਰ ਭਾਜਪਾ ਦਾ ਪਿੱਠੂ ਬਣ ਕੇ ਤੂੰ ਪੰਜਾਬ ਨੂੰ ਤੇ ਲੁਧਿਆਣੇ ਨੂੰ ਲੁੱਟਿਆ ਹੀ ਆ। ਤੂੰ ਅੱਜ ਆ 2 ਨੰਬਰ ਦੇ ਧੰਦੇ ਵਾਲਿਆਂ ਨੂੰ, ਜਿਹੜੇ ਤੇਰੇ ਰਾਜ ਦੇ ਵਿੱਚ ਪਹਿਲਾਂ ਮਾਵਾਂ ਦੇ ਪੁੱਤ ਮਰੇ ਆ ਚਿੱਟੇ ਦੇ ਨਸ਼ੇ ਨਾਲ, ਉਹ ਵੀ ਤੂੰ ਹੈ।
ਕਾਰਵਾਈ ਕਰਾਈ ਜਾਊਗੀ, ਸਰਕਾਰ ਤੁਹਾਡੀ ਆ, ਕਾਰਵਾਈ ਕਰਾਈ।
ਦੇਖੋ, ਗੱਲ ਸੁਣੋ, ਕਾਨੂੰਨ ਨੇ ਕੰਮ ਆਪਣਾ ਕਰਨਾ। ਜਿਹੜਾ ਕੋਈ ਕਾਨੂੰਨ ਨੂੰ ਅਣਦੇਖਿਆ ਕਰੂਗਾ, ਚਾਹੇ ਕੋਈ ਅਫਸਰ ਆ, ਚਾਹੇ ਕੋਈ ਬੰਦਾ ਵਾ। ਪਰ ਇਹਨਾਂ ਲੋਕਾਂ ਨੂੰ ਪੁੱਛੋ, ਤੁਸੀਂ ਮੀਡੀਆ ਵਾਲੇ ਹੋ, ਚੌਥਾ ਥੰਮ੍ਹ ਹੋ, ਤੇ ਕੇਂਦਰ ਦੇ ਮੰਤਰੀਆਂ ਨੂੰ ਪੁੱਛਣਾ ਸੀ ਵੀ ਤੁਸੀਂ ਇਹੋ ਜਿਹੇ ਧੰਦਿਆਂ ਨੂੰ ਛਡਾਉਣ ਲਈ ਆ ਰਹੇ ਹੋ।
ਉਹ ਕਹਿੰਦੇ ਜੀ ਅੰਦਰ ਕੁਝ ਨਹੀਂ ਹੈਗਾ।
ਦੇਖ ਲਓ, ਦੇਖ ਲਓ ਵੀਡੀਓ ਨੇ, ਜਦੋਂ ਕੋਈ ਨਹੀਂ ਇਹ ਕੰਮ ਨੂੰ ਮੰਨੂਗਾ।
ਨਹੀਂ, ਬਿੱਟੂ ਦੇ ਅੰਦਰ ਦੇਖ ਕੇ ਆਇਆ ਵੇ।
ਮੈਂ ਕੀ ਕਹਿਣਾ ਪਿਆ, ਤੁਸੀਂ ਆਪਣੀ ਜਗ੍ਹਾ ਤੇ ਖੜੋ।
ਸਰ, ਵੀਡੀਓ ਵੀ ਹੈਗੀ?
ਹਾਂਜੀ, ਹਾਂਜੀ। ਤੁਸੀਂ ਇੱਥੇ ਖੜ ਜਾਓ ਚੁੱਪ ਕਰਕੇ ਬਸ।
Sir, video.
Video ਜਦੋਂ ਕੋਈ ਨਹੀਂ ਕਾਰਵਾਈ ਹੋਊਗੀ, ਉਦੋਂ ਵੀਡੀਓ ਵੀ ਦਿਖਾਈ ਜਾਊਗੀ।
ਬਾਬਾ ਜੀ, ਤੁਸੀਂ ਮੌਕੇ ਤੇ ਸੀ ਕੀ?
ਦੀ ਗੁੰਡੇ ਕਰ ਰਹੇ ਆ ਤੇ ਐਮਐਲਏ ਨਾਲ ਖੜਾ ਹੈ ਸਰਕਾਰ ਹੋ ਕੇ, ਤੇ ਪੁਲਿਸ ਉਹਦੀ ਬੰਦੀ ਬਣੀ ਹੋਈ ਆ। ਆ 10 ਕ ਬੰਦੇ ਆ ਗੁੰਡਾਗਰਦੀ, ਅੰਦਰ ਸਾਡੇ ਬੰਦੇ ਆ ਜਿਹੜੇ ਉਹ ਖੜਾ ਨੀਟੂ, ਜਿੰਨਾ ਚਿਰ ਉਹਨੂੰ ਬਾਹਰ ਨਹੀਂ ਆਉਂਦਾ, ਮੈਂ ਉਰੇ ਖੜਾ, ਨਾਲ ਲੈ ਕੇ ਜਾਵਾਂਗੇ। ਇਹ ਗੁੰਡਾਗਰਦੀ ਨਹੀਂ ਚੱਲਣ ਦੇਣੀ।
ਉਹ ਕਹਿੰਦੇ ਸ਼ਰਾਬ ਜਿਹੜੀ ਸ਼ਰਾਬ
ਤੇ ਸ਼ਰਾਬ ਪੁਲਿਸ ਕਾਰਵਾਈ ਕਰੇ, ਉਹਨੂੰ ਫੜ ਲੈ ਜੇ ਸ਼ਰਾਬ ਆ। ਪਰ ਇਹ ਗੁੰਡਾਗਰਦੀ ਧੱਕੇ ਨਾਲ ਜਿਹੜੀ ਕਰ ਰਹੇ ਆ, ਆਪ ਐਮਐਲਏ ਉਰੇ ਆ ਕੇ ਕਰਾ ਰਹੇ ਆ ਗੁੰਡਾਗਰਦੀ। ਇੱਕ ਕਾਉਂਸਲਰ ਦੀ ਇਲੈਕਸ਼ਨ ਲੜ ਰਹੇ ਆ, ਡਰੇ ਹੋਏ ਨੇ ਉਹ ਤੋਂ ਤੇ ਘਬਰਾਏ ਹੋਏ ਆ, ਤਮਾਸ਼ਾ ਕਰ ਰਹੇ ਆ। ਤੇ ਅਸੀਂ ਉਹਨੂੰ ਲੈ ਕੇ ਜਾਵਾਂਗੇ ਜਾਂ ਪੁਲਿਸ ਅਰੈਸਟ ਕਰਕੇ ਲੈ ਜਾਏ ਜੇ ਉਹਦੇ ਵਿੱਚ, ਪਰ ਆ ਬੰਦੀ ਬਣਾਇਆ ਪੁਲਿਸ ਤੇ ਇਹਨਾਂ ਦੇ ਗੁੰਡਿਆਂ ਨੇ।
ਤੁਹਾਡੇ ਤੇ ਵੀ ਬੜੇ ਜ਼ਿਆਦਾ ਇਲਜ਼ਾਮ ਲਾ ਰਹੇ ਨੇ।
ਹਾਂਜੀ,
ਤੁਹਾਡੇ ਤੇ ਵੀ ਬੜੇ ਜ਼ਿਆਦਾ ਨਾਅਰੇਬਾਜ਼ੀ ਕਰਦੇ ਨੇ।
ਉਹ ਤਾਂ ਜੋ ਮਰਜ਼ੀ ਕਰਨ, ਮੈਨੂੰ ਕੀ ਆ, ਮੈਂ ਤਾਂ ਇਕੱਲਾ ਖੜਾ। ਇਹ ਗੁੰਡਿਆਂ ਤੋਂ ਭੱਜਾਂਗੇ ਅਸੀਂ? ਇਹ ਤਾਂ ਗੁੰਡੇ ਇਕੱਠੇ ਹੋਏ ਆ ਸਾਰੇ, ਦਲਾਲ ਨੇ, ਸ਼ਰਾਬ ਚੋਰੀ ਕਰਨ ਵਾਲੇ ਆ, ਜੇਬ ਕਤਰੇ ਆ, ਸਾਰੇ ਇਕੱਠੇ ਹੋਏ। ਪਰ ਮੈਂ ਸ਼ਾਂਤੀਮਈ ਆਪਣਾ, ਮੈਂ ਨਹੀਂ ਕਿਸੇ ਨੂੰ ਡਿਸਟਰਬ ਕਰਦਾ, ਪਰ ਸਾਡਾ ਬੰਦਾ ਜਿੰਨਾ ਚਿਰ ਉਹ ਨੀਟੂ ਖੜਾ ਏ, ਉਹ ਬਾਹਰ ਨਹੀਂ ਆਉਂਦੇ ਜਾਂ ਪੁਲਿਸ ਲੈ ਜੇ ਅਰੈਸਟ ਕਰਕੇ, ਅਸੀਂ ਚਲੇ ਜਾਵਾਂਗੇ। ਪਰ ਅੰਦਰ ਬੰਦਕ ਬਣਾਇਆ, ਐਮਐਲਏ ਆਪ ਖੜਾ ਏ ਬਾਹਰ, ਕਦੇ ਦੇਖਿਆ ਇਹ? ਜੇ ਪੁਲਿਸ ਇਸ ਤੇ ਕਾਰਵਾਈ ਨਹੀਂ ਕਰਦੀ ਤੇ ਅਗਲੀ ਕਾਰਵਾਈ ਅਸੀਂ ਕਰਾਂਗੇ। ਐਮਐਲਏ ਆਪਣੇ ਗੁੰਡੇ ਲੈ ਕੇ ਉਹਨੂੰ ਬੰਦਕ ਬਣਾਈ ਬੈਠਾ ਏ, ਬੰਦਕ ਬਣਾ ਕੇ ਖੜਾ ਏ।
ਮੈਟਰ ਅੱਜ ਇਹ ਹੈ ਕਿ ਚੋਣਾਂ ਚੱਲ ਰਹੀਆਂ ਨੇ, ਸਾਰਾ ਸ਼ਾਂਤਮਈ ਮਾਹੌਲ ਸੀਗਾ। ਇਹਨਾਂ ਬੰਦਿਆਂ ਨੇ ਉਹੀ ਖਰੀਦੋ ਫਰੋਖਤ ਜਿਹੜੀ ਇਹ ਕਰਦਾ ਹਰ ਵਾਰੀ, ਇਹਨੇ ਦਾਰੂ ਜਿਹੜੀ ਇੱਥੇ ਪਿਆ ਰਿਹਾ ਸੀ ਤੇ ਦਾਰੂ ਵੰਡ ਰਿਹਾ ਸੀਗਾ। ਅਸੀਂ ਇੱਥੇ ਖੜੇ ਸੀਗੇ, ਸ਼ਰੇਆਮ ਸ਼ਰਾਬ ਲੈ ਕੇ ਜਿਹੜਾ ਇਹ ਵਰਤਾ ਰਹੇ ਸੀਗੇ। ਜਦੋਂ ਅਸੀਂ ਮੌਕੇ ਦੇ ਉੱਪਰ ਚੜ੍ਹੇ, ਸਾਡੇ ਕੋਲ ਵੀਡੀਓ ਹੈ, ਸਾਰਾ ਕੁਝ ਹੈਗਾ। ਔਰ ਇਹ ਪਹਿਲੀ ਗੱਲ 4 ਵਜੇ ਚੋਣ ਪ੍ਰਚਾਰ ਬੰਦ ਸੀ। 4 ਵਜੇ ਚੋਣ ਪ੍ਰਚਾਰ ਬੰਦ ਹੋਣ ਤੋਂ ਬਾਅਦ ਇਹਨਾਂ ਨੇ 4 ਵਜੇ ਚੋਣ ਪ੍ਰਚਾਰ ਬੰਦ ਸੀ, ਚੋਣ ਪ੍ਰਚਾਰ ਬੰਦ ਹੋਣ ਤੋਂ ਬਾਅਦ ਇਹਨਾਂ ਨੇ ਕਿਉਂ ਇੱਥੇ ਪ੍ਰਚਾਰ ਕਰ ਰਹੇ ਨੇ? ਮੀਟਿੰਗ ਬੀਜੇਪੀ ਦੀ ਲੈ ਰਹੇ ਆ। ਔਰ ਪਿਛਲੀ ਵਾਰੀ ਵੀ ਇਸ ਬੰਦੇ ਨੇ 2018 ਤੋਂ ਬਾਅਦ ਉਹ ਜਦੋਂ ਜਿੱਤਿਆ ਸੀ, ਇਸ ਬੰਦੇ ਨੇ Ravneet Bittu ਦੀ ਸ਼ਹਿ ਉੱਤੇ ਕਤਲ ਕੀਤਾ, ਸਾਡੇ ਵਾਰਡ ਦੇ ਵਿੱਚ ਮੁੰਡਾ ਮਾਰਿਆ। ਹੁਣ ਬਿੱਟੂ ਮੌਕੇ ਤੇ ਫਿਰ ਆ ਗਿਆ ਇਹਨੂੰ ਛਡਵਾਉਣ ਵਾਸਤੇ। ਔਰ ਇਹ ਦੇਖੋ, ਇਹ ਹੈ ਬੀਜੇਪੀ, ਇਹ ਹੈ ਬੀਜੇਪੀ। ਇੱਥੇ ਅਸੀਂ ਇੱਕ ਪੇਟੀ ਦੇਖੀ ਸੀ, ਉਹ 150 ਪੇਟੀ ਥੱਲੇ ਪਈ ਹੋਈ ਹੈ ਜਿੱਥੇ ਵਰਤਾ ਰਹੇ ਨੇ। ਸਭ ਕੁਝ ਵੀਡੀਓ ਹੈਗੀ ਸਾਡੇ ਕੋਲ।
ਸਾਡੇ ਕੋਲੇ ਇਤਲਾਹ ਆਈ ਸੀਗੀ ਕਿ ਪਾਰਟਿਕੂਲਰ ਥਾਂ ਤੇ ਕੋਈ ਸ਼ਰਾਬ ਵਗੈਰਾ ਰੱਖੀ ਹੈ ਐਂਡ ਉਸ ਤੋਂ ਬਾਅਦ ਡੀਸੀਪੀ ਸਾਹਿਬ, ਏਡੀਸੀਪੀ ਸਾਹਿਬ, ਏਸੀਪੀ ਸਾਹਿਬ ਮੌਕੇ ਤੇ ਆਏ ਹੈ, ਮੈਂ ਵੀ ਮੌਕੇ ਤੇ ਆਇਆ। ਅਸੀਂ ਆ ਕੇ ਚੈੱਕ ਕੀਤੀ ਹੈ, ਕੁਝ ਆਬਜੈਕਸ਼ਨੇਬਲ ਮਟੀਰੀਅਲ ਮਿਲਿਆ ਹੈ, ਕਿਉਂਕਿ ਬਾਹਰੋਂ ਲੌਕ ਲੱਗਿਆ ਹੋਇਆ, ਉਹਨੂੰ ਸੀਜ਼ ਕਰਾਤਾ, ਐਕਸਾਈਜ਼ ਦੀ ਟੀਮਾਂ ਬੁਲਾਈਆਂ। ਜੋ ਵੀ ਰਿਕਵਰੀ ਹੋਏਗੀ ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ। ਬਟ ਹਾਂ, ਕੁਝ ਉਸਮੇਂ ਸ਼ਰਾਬ ਦੀ ਪੇਟੀਆਂ, ਬਾਹਰ ਤੋਂ ਦੇਖਣੋਂ ਤੋਂ ਲੱਗਦਾ ਸ਼ਰਾਬ ਦੀ ਪੇਟੀਆਂ ਰੱਖੀ ਹੈ, ਉਹ ਕਿਹਦੀ ਹੈਗੀ ਹੈ, ਇਹ ਪ੍ਰੈਮਾਈਸਿਸ ਕਿਹਦਾ ਹੈਗਾ, ਇਹ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੂਗਾ। Then ਜੇ ਇੱਕ ਵਾਰ ਸੀਜ਼ ਕਰਕੇ ਉਹਨਾਂ ਨੂੰ ਇੱਕ ਵਾਰ ਬਣਦੀ ਕਾਰਵਾਈ ਕੀਤੀ ਹੈ, ਐਫਆਈਆਰ ਰਜਿਸਟਰਡ ਕੀਤੀ ਹੈ, ਇਨਵੈਸਟੀਗੇਸ਼ਨ ਮੇਂ ਜੋ ਵੀ ਆਏਗਾ ਉਹ ਤੁਹਾਨੂੰ ਦੱਸਿਆ ਜਾਊਗਾ।
ਰਾਜਾ ਮੰਤਰੀ ਗੱਡੀ ਘੇਰੀ ਗਈ ਹੈ ਸਰ।
ਦੇਖੋ, ਇੱਦਾਂ ਹੈ ਨਾ, ਸਾਰੇ ਜਿਹੜਾ ਜੋ ਵੀ ਹੋਇਆ ਉਹ ਉਸ ਨੂੰ ਅਸੀਂ ਲੀਗਲੀ ਵਾਚ ਕਰ ਰਹੇ ਹਾਂ। ਗੱਡੀ ਸਾਰੇ ਇੱਥੇ ਆਏ ਹੈ, ਐਮਐਲਏ ਸਾਹਿਬ ਵੀ ਸੀਗੇ, ਮੰਤਰੀ ਸਾਹਿਬ ਵੀ ਸੀਗੇ। ਇਹ ਆਪਸ ਮੇਂ ਦੋਨਾਂ ਜਿਹੜੇ ਵਰਕਰ ਸੀਗੇ, ਉਹਨਾਂ ਨੇ ਵੀ ਇਹਨਾਂ ਨੂੰ ਕਾਲ ਕਰਕੇ ਬੁਲਾਇਆ। ਮੈਟਰ ਅੰਡਰ ਇਨਵੈਸਟੀਗੇਸ਼ਨ ਹੈ, ਸਾਰੀ ਚੀਜ਼ ਕਲੀਅਰ ਹੋਣੇ ਤੋਂ ਬਾਅਦ ਹੀ ਅਸੀਂ ਕੁਝ ਕਹਿ ਸਕਦੇ ਹਾਂ।
ਹੋਟਲ ਦੇ ਵਿੱਚ ਵਿਸਕੀ ਬਰਾਮਦ ਹੋਈ ਹੈ, ਜਿੱਥੇ ਉਹ ਕਹਿ ਰਹੇ ਸੀ ਪਾਰਟੀ ਕਰ ਰਹੇ
ਉਸਮੇਂ ਇਹ ਸਸਪੈਕਟ ਇੱਕ ਸਸਪੀਸ਼ੀਅਸ ਵੀਡੀਓ ਸਾਡੇ ਕੋਲੇ ਆਈ ਹੈ। ਹਾਲ ਫਿਲਹਾਲ ਇੱਕ ਵਾਰ ਸਰਚ ਚੱਲ ਰਹੀ ਹੈ, ਸਰਚ ਕੰਪਲੀਟ ਹੋ ਜੂਗੀ, ਉਸ ਤੋਂ ਬਾਅਦ ਹੀ ਮੈਂ ਕੁਝ ਕਹਿ ਪਾਊਂਗਾ।
ਐਫਆਈਆਰ ਦਰਜ ਕਰ ਦਿੱਤੀ ਗਈ ਹੈ?
ਐਫਆਈਆਰ ਰਜਿਸਟਰਡ ਕਰ ਰਹੇ ਹਾਂ। ਜੋ ਸਾਡੇ ਕੋਲ ਇਨਫੋਰਮੇਸ਼ਨ ਆਈ ਹੈ, ਇਨਫੋਰਮੇਸ਼ਨ ਵਿੱਚ ਜੋ ਸਾਨੂੰ ਸਸਪੀਸ਼ੀਅਸ ਜੋ ਮਟੀਰੀਅਲ ਮਿਲਿਆ, ਕੁਝ ਪੇਟੀਆਂ ਰੱਖੀ ਹੈ। ਮੈਂ ਤੁਹਾਨੂੰ ਦੱਸਿਆ ਸੀਗਾ ਕਿ ਬਾਹਰੋਂ ਲੌਕ ਲੱਗਿਆ ਹੋਇਆ, ਬਟ ਅਸੀਂ ਖਿੜਕੀ 'ਚ ਦੇਖਿਆ, ਉੱਥੇ ਕੁਝ ਰੱਖੀ ਹੋਈ ਹੈ, ਉਹ ਕਿਹਦੀ ਹੈਗੀ ਹੈ, ਉਹ ਇਨਵੈਸਟੀਗੇਸ਼ਨ ਤੋਂ ਬਾਅਦ ਪਤਾ ਲੱਗੂਗਾ।
FIR by name?
ਨਹੀਂ।
ਕਿ ਜੇ ਇੱਥੋਂ ਅਲਕੋਹਲ ਫੜੀ ਗਈ ਹੋਵੇ ਤਾਂ ਮੈਨੂੰ ਤੁਸੀਂ ਆ ਚੌਰਾਹੇ ਦੇ ਵਿੱਚ ਗਲ 'ਚ ਫੰਦਾ ਪਾ ਕੇ ਟੰਗ ਦਿਓ, ਠੀਕ ਹੈ। ਇਹ ਮੈਂ ਤਾਂ ਹਜੇ ਪੌੜੀਆਂ ਚੜ੍ਹ ਕੇ ਹਜੇ ਅੰਦਰ ਵੀ ਨਹੀਂ ਵੜਿਆ ਤੇ ਇਹ ਫਟਾਫਟ 30-40 ਬੰਦੇ ਆ ਕੇ ਮੈਨੂੰ ਗਾਲਾਂ ਕੱਢਣ ਲੱਗ ਗਏ। ਮੇਰੇ ਹਜੇ ਬੇਟੇ ਵੀ ਨਹੀਂ ਇੱਥੇ ਪਹੁੰਚੇ ਸੀਗੇ, ਬੱਚੇ ਵੀ ਨਹੀਂ ਪਹੁੰਚੇ ਸੀ, ਉਹਨਾਂ ਨੂੰ ਗਾਲਾਂ ਕੱਢਣ ਲੱਗ ਗਏ, ਕੱਢੋ ਬਾਹਰ, ਤੁਸੀਂ ਸ਼ਰਾਬਾਂ ਪਿਲਾ ਰਹੇ ਹੋ।
ਇੰਨਾ ਹੰਗਾਮਾ ਬਾਹਰ ਹੋ
ਇਹ ਹੰਗਾਮਾ ਬਹੁਤ, ਮਤਲਬ ਇਹ ਸੋਚੀ ਸਮਝੀ ਸਾਜ਼ਿਸ਼ ਹੈ, ਇਹ ਸੋਚੀ ਸਮਝੀ ਸਾਜ਼ਿਸ਼ ਹੈ, ਕਿਉਂਕਿ ਅਸੀਂ ਖਾਣਾ ਖਾਣਾ ਸੀਗਾ 15-20 ਬੰਦਿਆਂ ਨੇ। ਅਸੀਂ ਕਿਹਾ ਵੀ ਚੱਲ ਨਾਲੇ ਖਾਣਾ ਖਾ ਲਾਂਗੇ, ਨਾਲੇ ਆਪਸ 'ਚ।
ਤੁਸੀਂ ਕੋਈ ਮੀਟਿੰਗ ਕਰਨ
ਕੋਈ ਮੀਟਿੰਗ ਨਹੀਂ ਹੈ, ਕੋਈ ਮੀਟਿੰਗ, ਖਾਣਾ ਹੀ ਖਾਣਾ ਸੀ ਬਸ।
ਕਿਉਂਕਿ ਚੋਣ ਪ੍ਰਚਾਰ ਤਾਂ ਥੰਮ ਚੁੱਕਿਆ।
ਚੋਣ ਪ੍ਰਚਾਰ ਤਾਂ ਹੈ ਹੀ ਨਹੀਂ। ਮੈਨੂੰ ਇਹ ਦੱਸੋ, ਚੋਣ ਪ੍ਰਚਾਰ ਉਹ ਹੁੰਦਾ ਜੇ ਅਸੀਂ ਸਪੀਕਰ ਲਾਈਏ, ਚੋਣ ਪ੍ਰਚਾਰ ਉਹ ਹੁੰਦਾ ਜੇ ਅਸੀਂ ਗਲ ਦੇ ਵਿੱਚ ਸਰੋਪਾ ਪਾਇਆ ਹੋਵੇ।
ਕਹਿੰਦੇ ਵੀਡੀਓ ਆਈ ਹੈ ਕੋਈ ਦਾਰੂ ਜਿਹੜੀ ਫੜੀ ਗਈ ਹੈ ਜਾਂ ਉਹ
ਕੀ video ਉਹ ਭਾਜੀ, ਵੀਡੀਓ ਮੈਨੂੰ ਇਹ ਦੱਸੋ, ਜੇ ਪਿੱਛੋਂ ਕੋਈ ਬਣਾ ਕੇ ਲੈ ਕੇ ਆਇਆ ਹੋਵੇ ਤਾਂ ਮੈਂ ਕੀ ਕਰ ਸਕਦਾ? ਤੁਸੀਂ ਕੋਨਾ ਕੋਨਾ ਪੁਲਿਸ ਨੇ ਛਾਂਟ ਲਿਆ, ਕੋਨਾ ਕੋਨਾ ਛਾਂਟ ਲਿਆ। ਜੇ ਪੁਲਿਸ ਨੂੰ ਤਾਂ ਕੋਈ ਦਾਰੂ ਮਿਲੀ ਨਹੀਂ, ਕੋਈ ਚੀਜ਼ ਉਹਨਾਂ ਨੂੰ ਇਤਰਾਜ਼ਯੋਗ ਮਿਲੀ ਨਹੀਂ।
ਸ਼ਰਾਬ ਨਹੀਂ ਪੀਤੀ ਸਿੰਗਲ ਬੰਦੇ ਦੀ ਵੀ ਸ਼ਰਾਬ ਨਹੀਂ ਪੀਤੀ ਹੋਈ, ਚਾਹੇ ਕਿਸੇ ਦਾ ਵੀ ਮੈਡੀਕਲ ਕਰਾ ਲਓ।
ਕੋਈ
ਤੁਸੀਂ ਪੁਲਿਸ ਹਿਰਾਸਤ ਚ ਲੈ ਰਹੀ ਹੈ, ਤੁਹਾਨੂੰ ਕੀ ਕਹਿ ਰਹੀ ਹੈ ਪੁਲਿਸ?
ਸਰ, ਸਾਨੂੰ ਤਾਂ ਆਪ ਨਹੀਂ ਪਤਾ ਜੀ।
ਆਪ ਨਹੀਂ ਪਤਾ ਸਾਨੂੰ ਕੀ ਕਰ ਰਹੇ ਆ।
ਸਾਨੂੰ ਤਾਂ ਆਪ ਨਹੀਂ ਪਤਾ ਪੁਲਿਸ ਕੀ ਕਰ ਰਹੀ ਹੈ ਜੀ।
ਸਾਨੂੰ ਇੱਕ ਤਾਂ ਸਾਨੂੰ
ਸਾਨੂੰ ਸ਼ਰੇਆਮ ਗਾਲਾਂ ਕੱਢੀਆਂ ਜਾ ਰਹੀਆਂ, ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ।
ਸਾਨੂੰ ਗਾਲਾਂ ਕੱਢੀਆਂ।
ਅਸੀਂ ਸਾਰੇ ਪੁਲਿਸ ਨੂੰ ਇੱਕ ਇੱਕ ਬੰਦਾ ਚੈੱਕ ਕਰਾਤਾ, ਇੱਕ ਇੱਕ ਬੰਦੇ ਦਾ ਉਹਨਾਂ ਨੇ ਪੁੱਛਗਿੱਛ ਕਰ ਲਈ। ਵਾਰਡ ਨੰਬਰ 75 ਦੇ ਬੰਦੇ ਨੇ ਸਾਰਾ ਕੁਝ ਉਹਨਾਂ ਨੇ ਨਾਮ ਨੂਮ ਸਾਰਾ ਕੁਝ ਪੁੱਛਿਆ, ਸਾਰੀ ਤਸੱਲੀ ਕਰਾਈ।
ਸਮਝਦੇ ਕੀ ਹੋ ਫਿਰ ਇਹ?
ਇਹ ਇਹਨਾਂ ਦੀ ਬੁਖਲਾ ਗਏ ਨੇ ਜੀ।
ਇਹੀ ਹੈ ਕਿ ਇਹ ਪਹਿਲੇ ਦਿਨ ਤੋਂ ਹੀ ਕਹਿ ਰਹੇ ਸੀ ਕਿ ਅਸੀਂ ਤਾਂ ਜਿੱਤੇ ਹੋਏ ਹਾਂ, ਸਿਰਫ ਐਲਾਨ ਹੋਣਾ ਬਾਕੀ ਹੈ। ਉਹਨਾਂ ਮੈਂ
ਦੇ ਵਿਧਾਇਕ ਵੀ ਪਹੁੰਚੇ ਆਮ ਆਦਮੀ
ਅਸੀਂ ਧੱਕਾ ਕਰਾਂਗੇ, ਸ਼ਰੇਆਮ
ਸਾਡੇ ਵੀ ਰਵਨੀਤ ਬਿੱਟੂ ਵੀ ਪਹੁੰਚੇ ਆ, ਸਰਦਾਰ ਰਵਨੀਤ ਸਿੰਘ ਬਿੱਟੂ ਵੀ ਬਾਹਰ ਖੜੇ ਆ।
ਮੈਨੂੰ ਇਹ ਦੱਸੋ ਵੀ ਪਰਸੋਂ ਨਰਸੋਂ ਰਵਨੀਤ ਸਿੰਘ ਬਿੱਟੂ ਜੀ ਆਏ ਦਫ਼ਤਰ ਦਾ ਉਦਘਾਟਨ ਕਰਨ ਵਾਸਤੇ। ਇਹਨਾਂ ਦਾ ਕੈਂਡੀਡੇਟ ਦਾ ਬੇਟਾ ਜਿਹੜਾ ਉਹ ਕੱਲਾ ਉੱਥੇ ਆ ਕੇ ਤੇ ਉਹ ਵੀਡੀਓ ਬਣਾਉਣ ਲੱਗ ਗਿਆ, ਨਾਅਰੇਬਾਜ਼ੀ ਕਰਨ ਲੱਗ ਗਿਆ, ਕੱਲਾ ਬੰਦਾ। ਜੇ ਤਾਂ ਉਹਨਾਂ ਦਾ ਕੋਈ ਆਂਦਾ ਹੋਵੇ, ਜਲੂਸ ਦੀ ਸ਼ਕਲ ਦੇ ਵਿੱਚ ਕੋਈ ਬੰਦਾ ਆਂਦਾ ਹੋਵੇ ਤੇ ਸਮਝ ਆਉਂਦੀ ਆ। ਉਹ ਆਇਆ ਨਹੀਂ, ਕੱਲਾ ਆ ਕੇ ਸਕੂਟਰ 'ਤੇ ਬੈਠ ਕੇ ਵੀਡੀਓ ਬਣਾਉਣ ਲੱਗ ਗਿਆ। ਉਹਨੂੰ।